ਕਿ ਜਿਹਨੂੰ ਗਾਲਾਂ ਪਵਾਉਣੀਆਂ ਹੁੰਦੀਆਂ ਸੀ ਪੰਜਾਬ 'ਚ, ਉਹਨੂੰ ਸਿੱਖਿਆ ਮੰਤਰੀ ਬਣਾ ਦਿੰਦੇ ਸੀ, ਕਿਉਂਕਿ ਸਾਰੇ ਧਰਨੇ ਉਹਦੇ ਘਰੇ ਹੀ ਲੱਗਦੇ ਆ। ਇਹ ਪਹਿਲਾਂ ਰਿਵਾਜ ਰਿਹਾ, ਪਰ ਇਹਨਾਂ ਨੇ ਇਹ ਚੀਜ਼ ਬਦਲ ਕੇ ਰੱਖਤੀ। ਹੁਣ ਅੱਗੇ ਤੋਂ ਜਿਹਨੂੰ ਇੱਜ਼ਤ ਦੇਣੀ ਹੋਵੇ ਮੰਤਰੀ ਮੰਡਲ 'ਚ, ਤਾਂ ਉਹਨੂੰ ਸਿੱਖਿਆ ਮੰਤਰੀ ਬਣਾਇਆ ਜਾਇਆ ਕਰੂਗਾ। ਮੇਰੀ ਮੁਰਾਦ ਹਰਜੋਤ ਬੈਂਸ ਸਾਹਿਬ, ਨਰਿੰਦਰ ਕੌਰ ਭਰਾਜ ਸਾਡੇ ਇਸ ਇਲਾਕੇ ਦੇ ਵਿਧਾਇਕ, ਖਜ਼ਾਨੇ ਦੀਆਂ ਚਾਬੀਆਂ ਜਿਨ੍ਹਾਂ ਕੋਲੇ ਪਿਛਲੇ ਸਾਢੇ ਤਿੰਨ ਸਾਲ ਤੋਂ ਨੇ, ਜਿਨ੍ਹਾਂ ਨੇ ਕਦੇ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਮੈਨੂੰ ਤਾਂ ਕਦੇ ਚਾਬੀਆਂ ਦਿੱਤੀਆਂ ਨਹੀਂ, ਪਰ ਉਹ ਕਹਿੰਦੇ ਨੇ ਵੀ ਖਾਲੀ ਨਹੀਂ ਹੈਗਾ, ਪਰ ਜਦੋਂ ਮੰਗਦੇ ਆ ਦੇ ਦਿੰਦੇ ਆ। ਸ੍ਰੀ ਹਰਪਾਲ ਚੀਮਾ ਜੀ, ਲਹਿਰਗਾਗੇ ਤੋਂ ਵਿਧਾਇਕ ਵਰਿੰਦਰ ਗੋਇਲ ਜੀ, ਐਜੂਕੇਸ਼ਨ ਮਹਿਕਮੇ ਨੂੰ ਬੜੇ ਅੱਛੇ ਤਰੀਕੇ ਨਾਲ ਅਨੰਤਾ ਮਿੱਤਰਾ ਜੀ ਸੈਕਟਰੀ ਐਜੂਕੇਸ਼ਨ ਚਲਾ ਰਹੇ ਨੇ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਕਸਰ ਕਹਿਣਾ ਹੁੰਦਾ ਜਾ ਕੇ, ਇਦਾਂ ਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ ਚੋਂ, ਇਸ ਤਰ੍ਹਾਂ ਦੇ ਖੁਸ਼ੀਆਂ ਦੇ ਫੰਕਸ਼ਨ ਪੰਜਾਬ ਚੋਂ ਬੰਦ ਹੋ ਗਏ ਸੀ, ਲੋਕ ਉਮੀਦ ਛੱਡ ਚੁੱਕੇ ਸੀ, ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ, ਸਰਕਾਰੀ ਸਕੂਲ ਦਲੀਆ ਖਵਾਉਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ। ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ ਨੌਵੀਂ ਦਸਵੀਂ ਤੱਕ ਵੱਡਾ ਹੋ ਜਾਊਗਾ, ਉਹ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ। ਗਰੀਬਾਂ ਦੇ ਬੱਚੇ ਪੜ੍ਹਦੇ ਸੀ, ਜਿਹਦੇ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ। ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਨਕਸ਼ੇ ਬਣਾਏ, ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ, ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ, ਪੰਜਾਬ ਨੰਬਰ ਇੱਕ।